ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ, ਸਰਦਾਰ ਗੁਰਮੇਲ ਸਿੰਘ ਹੋਣਾ ਦੇ ਫਾਰਮ ਤੇ ਆਏ ਆ। ਵੀਰ ਗਗਨ ਤੋਂ ਆਪਾਂ ਪੂਰੀ ਡਿਟੇਲ ਲਵਾਂਗੇ ਹਰ ਵਾਰ ਦੀ ਤਰ੍ਹਾਂ। ਸੋ ਜਿੱਦਾਂ ਕਿ ਪਹਿਲਾਂ ਵੀ ਆਪਾਂ ਤੁਹਾਨੂੰ ਦੋਸਤੋ ਪਸ਼ੂ ਦਿਖਾਉਂਦੇ ਰਹੀਦਾ ਇਸ ਫਾਰਮ ਤੋਂ, ਇਸ ਕਿੱਲੇ ਤੋਂ, ਤਕਰੀਬਨ ਅੱਜ ਵੀ ਵਹਿੜਾਂ ਦੀ ਗੱਲ ਕਰੀਏ ਤਾਂ ਛੇ ਵਹਿੜਾਂ ਹੋਣਗੀਆਂ, ਚਾਰ ਗੱਬਨ ਤਿਆਰੀ ਵਾਲੀਆਂ ਨੇ ਟੁਕੀਆਂ, ਦੋ ਸੂਈਆਂ ਸਵਾਈਆਂ। ਇੱਕ ਐਂਡ ਦੇ ਵਿੱਚ ਆਪਾਂ ਤੁਹਾਨੂੰ ਮੱਝ ਦਿਖਾਵਾਂਗੇ ਸੂਈ ਸਵਾਈ, ਮਤਲਬ ਟੋਟਲ ਸੱਤ ਕੁ ਨਗ ਨੇ, ਸੱਤਾਂ ਨਗਾਂ ਦੀ ਡਿਟੇਲ ਤੁਹਾਨੂੰ ਮਿਲੂਗੀ। ਸੋ ਕੋਈ ਵੀ ਫਾਰਮਰ ਭਰਾ, ਠੀਕ ਆ ਜੀ, ਇੱਥੇ ਵਿਜ਼ਿਟ ਕਰਦਾ, ਆਪਣੇ ਦੋ ਟਾਈਮ ਚੋਲਿਓ, ਚਾਰ ਟਾਈਮ ਚੋਲਿਓ, ਠੀਕ ਆ ਜੀ। ਸੋ ਜ਼ਿਆਦਾਤਰ ਜਿਹੜੇ ਪਸ਼ੂ ਅੱਜ ਗੱਭਣ ਲਈ ਆ ਤੇ ਬਿਲਕੁਲ ਟਿੱਪ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ। ਸੋ ਨੌਸ਼ਹਿਰੇ ਪੰਨੂਆਂ ਤੋਂ ਦੋ ਢਾਈ ਕਿਲੋਮੀਟਰ ਦੀ ਸਾਰੀ ਦੂਰੀ ਆ, ਬਿਲਕੁਲ ਬਾਈਪਾਸ ਤੋਂ ਜਿਹੜੀ ਇੱਕ ਸੜਕ ਨਿਕਲਦੀ ਆ ਪਿੰਡ ਢੋਟੀਆਂ ਨੂੰ, ਇਸੇ ਸੜਕ ਦੇ ਬਿਲਕੁਲ ਸੈਂਟਰ ਦੇ ਵਿੱਚ ਹੀ ਵੀਰ ਗਗਨ ਹੋਣਾ ਦਾ ਘਰ ਹੈਗਾ। ਬਾਕੀ ਨੰਬਰ ਸਕਰੀਨ ਤੇ ਚੱਲਣਗੇ, ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਗਗਨ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬੜੇ ਵਧੀਆ ਭਾਜੀ, ਕਾਇਮ ਸਿਹਤਾਂ?
ਵਧੀਆ, ਕਿਰਪਾ ਗੁਰੂ ਰਾਮਦਾਸ ਦੀ ਐ ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਸ਼ੁਕਰ ਸ਼ੁਕਰ ਮਾਲਕ ਦਾ, ਬਹੁਤ ਵਧੀਆ ਗਗਨ ਵੀਰੇ। ਹੋਰ ਕੰਮ ਕਾਰ ਕਿਵੇਂ ਆ?
ਕੰਮ ਕਾਰ ਕਿਰਪਾ ਗੁਰੂ ਰਾਮਦਾਸ ਦੀ ਐ ਚੱਲੀ ਜਾਂਦਾ ਜੀ, ਰੈਗੂਲਰ ਤੁਰਿਆ ਆਉਂਦਾ ਮਾਲ, ਰੈਗੂਲਰ ਤੁਰਿਆ ਜਾਂਦਾ।
ਵਧੀਆ ਚੱਲੀ ਜਾਂਦੇ ਆ? ਠੀਕ ਆ। ਅੱਜ ਵਹਿੜਾਂ ਗਗਨ ਵੀਰੇ ਆਪਣੇ ਕੋਲ ਹੈਗੀਆਂ ਟੋਟਲ ਛੇ।
ਹੈਗੀਆਂ ਸੱਤ, ਇੱਕ ਵੱਛੀ ਪਾਉਣੀ ਨਹੀਂ ਆ।
ਠੀਕ ਆ ਜੀ, ਕੀ ਗੱਲ ਆ?
ਦੋ ਹੀ ਆ ਇਧਰ, ਮਤਲਬ ਉਹ ਥੋੜੀਆਂ ਦਿਨ ਕੱਢਦੀਆਂ ਦੋਵੇਂ ਵੈੜਾਂ, ਕੱਚੀਆਂ ਵਾ।
ਕੱਚੀਆਂ ਨੇ ਹਨਾ? ਠੀਕ ਆ।
ਹਾਂਜੀ, ਬਾਕੀ ਮਾਲ ਰੈਡੀ ਆ, ਦੋ ਵੱਛੀਆਂ ਸੂਈਆਂ ਵਾ, ਦੋ ਆ ਵੀ ਤਿਆਰ, ਦੋ ਆ ਸਵੇਰ ਨੂੰ ਸੂਈਆਂ ਹੋਣਗੀਆਂ, ਕਾਲੀਆਂ ਵੱਛੀਆਂ ਦੋਵੇਂ।
ਹਾਂ, ਠੀਕ ਆ।
ਹਾਂਜੀ, ਵਧੀਆ ਜੀ ਵਧੀਆ, ਕਿਰਪਾ ਕਿਰਪਾ ਤੇ ਕਿਰਪਾ ਤੇ ਹਾਂ ਹੋਰ।
ਹੋਰ ਕੋਈ ਗੱਲਬਾਤ ਸੁਣਾਈਏ? ਹੈਂ, ਠੀਕ ਆ। ਤੇ ਸ਼ੁਰੂਆਤ ਕਰਾਂਗੇ ਗਗਨ ਵੀਰੇ ਇਧਰੋਂ ਆਪਾਂ ਜਿਹੜੀਆਂ ਸੱਜਰ ਤਾਜ਼ੀਆਂ ਸੂਈਆਂ ਨੇ।
ਹਾਂਜੀ ਹਾਂਜੀ
ਠੀਕ ਆ, ਸੱਜਰ ਤਾਜ਼ੀਆਂ ਸੂਈਆਂ ਤੋਂ ਆਪਾਂ ਸ਼ੁਰੂਆਤ ਕਰਾਂਗੇ, ਠੀਕ ਆ ਜੀ। ਪੂਰੀ ਡਿਟੇਲ ਤੁਹਾਨੂੰ ਮਿਲੂਗੀ। ਬਾਕੀ ਗੱਬਣ ਵੈੜਾਂ ਚਾਰ ਹੋਣਗੀਆਂ ਇਸ ਵੀਡੀਓ ਦੇ ਵਿੱਚ, ਠੀਕ ਆ। ਸੋ ਇੱਥੋਂ ਸ਼ੁਰੂਆਤ ਕਰਦੇ ਆ ਗਗਨ ਭਰਾ, ਕੀ ਵੇਰਵਾ ਇਸ ਵੱਛੀ ਦਾ?
ਸੰਧੂ ਸਾਹਿਬ, ਪਹਿਲਾ ਸੂਆ, ਵੱਛੀ ਛੇ ਦੰਦ ਜੋ।
ਠੀਕ ਆ ਜੀ।
ਹਾਂਜੀ,
ਲਓ ਵੀ ਛੇ ਦੰਦ ਵੈੜ ਆ, ਬਾਕੀ ਕੱਦ ਕਾਠ ਆ ਵੀ ਤੁਸੀਂ ਚੈੱਕ ਕਰ ਲਓ, ਖਤਮ ਹੋਈਆਂ ਪਈਆਂ ਨੇ, ਠੀਕ ਆ ਜੀ।
ਪਹਿਲਾ ਸੂਆ ਜੋ, ਪਰਸੋਂ ਰਾਤ ਦੀ ਸੂਈ ਆ।
ਹਾਂ,
ਹੁਣ ਇਹਦੇ ਥੱਲੇ ਚੌਦਾਂ ਕਿਲੋ ਬੋਲਾ ਹੋਵੇ, ਪੰਦਰਾਂ ਕਿਲੋ ਹੋਵੇ, ਜਿਹੜਾ ਆਪਾਂ ਚਵਾ ਕੇ ਦੇਣਾ ਦੋ ਟਾਈਮ।
ਇਸ ਵਕਤ ਹੂੰ
ਪਤਾ ਕੀ ਆ, ਬਾਕੀ ਵੀਰ ਮੇਰਾ ਦੁੱਧ ਸੇਵਾ ਦਾ, ਬਾਕੀ ਆਲੇ ਬੱਚੇ ਦੇ ਨਾਲ ਨਾੜੂ ਜੋ ਵੱਛੇ ਆ ਦੋਵਾਂ ਦੇ ਮਗਰੀ ਵੈੜਾਂ ਦੇ, ਦੋਵਾਂ ਦੇ ਮਗਰੀ ਵੱਛੇ ਆ।
ਹਾਂ, ਦੋ ਮਗਰ ਬੱਚੇ ਆ। ਲਓ ਵੀ ਇਹ ਬੱਚਾ, ਇਹ ਪਰਸੋਂ ਦੀ ਸੂਈ ਹੈ ਵੈੜ, ਇਸ ਵਕਤ ਚੌਦਾਂ ਲੀਟਰ ਹਨਾ।
ਪਰਸੋਂ ਜੀ, ਪਰਸੋਂ ਰਾਤ ਦੀ। ਚੌਦਾਂ ਕਿਲੋ, ਪੰਦਰਾਂ ਕਿਲੋ।
ਹਾਂ,
ਬਾਕੀ ਚਵਾਚੂ ਬਹੁਤ ਚੰਗਾ ਲੱਗਾ, ਥਣ ਪੂਰਾ ਹੱਥੀ ਮੁੱਠੀ ਵਾਲਾ।
ਲਓ ਵੀ ਫੁੱਲ ਵੱਡੇ ਹਾਈਟ ਕੱਦ ਦੇ ਵਿੱਚ ਆ, ਬਾਕੀ ਵੇਲ ਬੂਲ ਚੰਗੀ ਸਪੈਸ਼ਲ ਆ, ਲੰਬਾਈ ਲੰਬੂਈ ਕਰੋ ਚੈੱਕ, ਬਿਲਕੁਲ ਲੰਬੀ ਵੀ ਉੱਚੀ ਵੀ ਪੂਰੀ ਆ, ਸੌ ਬੜਾ ਸੌ, ਠੀਕ ਆ।
ਹਾਂਜੀ ਹਾਂਜੀ
ਤੇ ਮੂੰਹੋਂ ਦੰਦੀ ਛਿੱਗੀ ਆ, ਬਾਕੀ ਚੈੱਕ ਕਰਾ ਦਿੰਨੇ ਆਪਾਂ ਭਰਾਵਾਂ ਨੂੰ, ਠੀਕ ਆ।
ਮੂੰਹ ਸੰਧੂ ਸਾਹਿਬ ਛੇ ਦੰਦ ਹੋਊਗੀ ਪਿਓਰ। ਹਾਂ
ਆ ਦਿਖਾ ਦਿਓ ਜੀ। ਲਓ ਵੀ ਕੰਨੀਆਂ ਦੁੱਧ ਦੰਦੇ, ਠੀਕ ਆ ਵੀਰ, ਜਾ ਮੋੜ ਲਓ, ਕਰੋ ਚੈੱਕ ਢਾਂਚਾ ਮੇਰਾ ਭਰਾ, ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢੋ ਢਾਂਚੇ ਢੂੰਚੇ ਅਕੋਰਡਿੰਗ ਤੁਸੀਂ ਮਾਰੋ ਨਿਗਾਹ।
ਹਾਂਜੀ ਹਾਂਜੀ ਆ ਜਾ ਬੱਚਾ, ਆ ਜਾ ਬੱਚਾ, ਇੱਥੇ ਹੀ ਆ।
ਸੋ ਫੁੱਲ ਹਾਈਟ ਲੈਂਥ ਦੇ ਵਿੱਚ ਇਸ ਵਕਤ ਚੌਦਾਂ ਜਾਂ ਚੌਦਾਂ ਤੋਂ ਪਲੱਸ ਇਹਦੇ ਥੱਲੇ ਬੋਲਾ ਹਾਜ਼ਰ,
ਸੰਧੂ ਸਾਹਿਬ ਪੰਦਰਾਂ ਕਿਲੋ ਆਇਆ, ਹੁਣ ਆਪਾਂ ਮਿਣ ਕੇ ਦੇ ਦਾਂਗੇ।
ਠੀਕ ਆ ਜੀ।
ਹਾਂਜੀ, ਬਾਕੀ ਵੱਛੀ ਦੁੱਧ ਜ਼ਿਆਦਾ ਨਹੀਂ, ਵੀਹ ਕਿਲੋ ਸੌਖਾ ਭਰੀ ਜਾਊਗੀ ਕਰਮ ਵਾਲੀ।
ਹੂੰ ਠੀਕ ਆ, ਆ ਲਓ ਜੀ, ਮੋੜ ਲਿਆਓ ਜੀ।
ਆ ਜਾ
ਠੀਕ ਆ, ਸੋ ਬਾਕੀ ਨਸਲ ਬਰੀਡ ਤੁਹਾਡੇ ਸਾਹਮਣੇ, ਠੀਕ ਆ ਜੀ। ਸਟੇਟ ਪਟਾ, ਬੋਦੀ ਵਾਲੀ ਵੈੜ ਆ ਤੇ ਪੂਰੀ ਵੱਡੀ ਹਾਈਟ ਕਰਦਾ, ਠੀਕ ਆ। ਸੋ ਸਟਾਰਟਿੰਗ ਚੰਗੀ ਆ, ਉਮੀਦ ਆਪਾਂ ਚੰਗੀ ਕਰ ਸਕਦੇ ਹਾਂ, ਜਿਹੋ ਜਿਹੇ ਦੋਸਤੋ ਅੱਗੇ ਦਿਨ ਫਰਕੇ ਆ ਜਾਣੇ ਆ। ਸੋ ਸਮਾਂ ਜਿਹੜਾ ਬਿਲਕੁਲ ਇਹਨਾਂ ਦੇ ਹਾਣ ਦਾ ਆ ਜਾਣਾ। ਸੋ ਜਿੰਨਾ ਕੁ ਆਪਾਂ ਸੇਵਾ ਕਰ ਲਾਂਗੇ, ਜਿੰਨਾ ਕੁ ਪਾਲਾਂਗੇ, ਓਨਾ ਕੁ ਦੁੱਧ ਇਹਨਾਂ ਵੈੜਾਂ ਤੋਂ ਆਪਾਂ ਲੈ ਲਾਂਗੇ, ਠੀਕ ਆ।
ਬਸ ਜੀ ਬਸ। ਸੰਧੂ ਸਾਹਿਬ, ਬਾਕੀ ਆਪਾਂ ਦੋ ਡੰਗ ਚਵਾ ਕੇ ਵੱਛੀ ਦਵਾਂਗੇ, ਜਿਹੜਾ ਵੀਰ ਭਰਾ ਮੇਰਾ ਲਊਗਾ।
ਆ ਠੰਡੀ ਮਿੱਠੀ ਆ ਕਰਮਾਂ ਵਾਲੀ, ਹਾਂ ਉਦਾਂ।
ਮੈਂ ਨਾ ਸੰਧੂ ਸਾਹਿਬ ਅੰਗਾ ਪਾਉਣ ਦੀ ਵੀ ਲੋੜ ਨਹੀਂ ਵੈੜ ਨੂੰ, ਏਦਾਂ ਵੱਛੀ ਦੇ ਭਾਵੇਂ ਥੱਲੇ ਬੈਠੇ ਰਹੋ।
ਆਹੋ ਆਹੋ ਬਿਲਕੁਲ ਜੀ, ਠੀਕ ਹੈ ਭਰਾ,
ਇਹ ਥੋੜਾ ਵੀ ਉਹੋ ਜਿਹੀ ਕੋਈ ਸ਼ੂਕਰ ਪੰਨ ਵਾ, ਮਤਲਬ ਹੀ ਕੋਈ ਨਹੀਂ ਆ।
ਆਹ ਦਿਖਾ ਦਿਓ।
ਬਾਕੀ ਥਣ ਵੀ ਹੱਥੀ ਮੁੱਠੀ ਵਾਲਾ ਪੂਰਾ ਵਾ, ਐ ਪੂਰੀ ਅਗਲਿਆਂ ਨਾਲ ਅਗਲੇ ਦੀ ਚਵਾਈ ਉਹ ਮਗਰਲਿਆਂ ਦੀ ਮਗਰਲੇ ਨਾਲ ਹੋਊਗੀ।
ਹਾਂ ਠੀਕ ਆ। ਗਗਨ, ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਹਾਂਜੀ, ਮੁੱਲ ਸੰਧੂ ਸਾਹਿਬ ਜਿੱਡੀ ਵੱਛੀ ਹੈ ਏਡੀ ਵੱਛੀ ਦਾ ਮੁੱਲ ਭਾਵੇਂ ਅੱਸੀ ਕਰ ਲਈਏ, ਪਝੱਤਰ ਦੀ ਦੇ ਦਈਏ।
ਹੂੰ ਪਝੱਤਰ ਦੀ। ਕੱਲ ਆ ਵੀ ਪੂਰੀ ਕਸਰ ਕੱਢ ਕੇ ਮਾਲ ਦੇਣਾ।
ਸੰਧੂ ਸਾਹਿਬ ਜੀ ਆਪਾਂ ਪੈਂਹਠ ਹਜ਼ਾਰ ਚੋਂ ਇੱਕ ਹਜ਼ਾਰ ਛੱਡਣਾ ਵਾ, ਛੋੜ ਹੀ ਕਰਨੀ ਸਿਰਫ, ਮਾਲ ਵੇਚਣਾ ਆਪਾਂ।
ਹੂੰ ਠੀਕ ਆ ਜੀ, ਪੈਂਹਠ ਹਜ਼ਾਰ ਦੇ ਵਿੱਚੋਂ ਹਜ਼ਾਰ,
ਚੌਂਹਠ ਹਜ਼ਾਰ ਦੀ ਹਾਂ ਤੇ ਨਾ ਦੇਣੀ ਆ ਵੱਛੀ।
ਲਓ ਵੀ ਇੱਕ ਹਜ਼ਾਰ ਮਾਨਤਾਨ ਰਹੂਗਾ, ਚੌਂਹਠ ਹਜ਼ਾਰ ਦੀ ਵੈੜ ਮਿਲ ਜੂਗੀ ਭਰਾਵਾਂ ਨੂੰ।
ਹਾਂਜੀ
ਬਿਲਕੁਲ ਨਾੜੂਆ ਨਾਲ ਆ ਬੱਚੇ ਦੇ, ਬੱਚਾ ਮਗਰ ਆ, ਮੇਲ ਕਾਫ। ਅੱਗੇ ਸੈਕਿੰਡ ਨੰਬਰ ਤੇ ਆ ਜਾਈਏ ਤੇ ਇੱਕ ਆਹ ਵੈੜ ਤੁਹਾਨੂੰ ਦਿਖਾਉਣੇ ਆਪਾਂ, ਠੀਕ ਆ ਜੀ।
ਸੰਧੂ ਸਾਹਿਬ, ਇਹ ਵੀ ਪਰਸੋਂ ਰਾਤ ਦੀ ਸੂਈ ਆ, ਇਹਦੇ ਮਗਰੀ ਵੱਛਾ ਜੋ ਨਾੜੂ ਬੱਚੇ ਦਾ ਲੈ ਗਿਆ ਇਹਦਾ।
ਹਾਂਜੀ ਲਓ ਜੀ, ਠੀਕ ਆ ਜੀ, ਨਾੜੂ ਨਾਲ ਲੱਥਾ ਬੇਸ਼ੱਕ, ਪਰਸੋਂ ਦੀ ਸੂਈ ਆ, ਅੱਗੜ ਪਿਛੜੀ ਸੂਈਆਂ ਫਿਰ
ਹਾਂਜੀ, ਪਰਸੋਂ ਜੀ, ਪਰਸੋਂ ਸੂਈ ਆ। ਮੈਂ ਨਾ ਇੱਕੇ ਦਿਨ ਹੀ ਸੂਈਆਂ ਦੋਵੇਂ, ਉਹਦਾ ਨਾੜੂ ਹੈਗਾ ਸਗੋਂ ਇਹਨੇ ਲਵਾ ਲਿਆ ਵਾ।
ਇੱਕੇ ਦੇਣੀ। ਇੱਧਰ ਜਿਹੜਾ ਇੱਕ ਬਹਿਣੀ ਵਾਲੇ ਪਾਸਿਓਂ ਵਿਖਾ ਦਿਓ ਕਿ ਤਸੱਲੀ ਦੇ ਨਾਲ। ਵੇਨ ਵੂਨ ਕਾਫੀ ਜ਼ਿਆਦੀ ਹਵਾਨੇ ਲੇਵੇ ਤੇ
ਬਾਕੀ ਸੰਧੂ ਸਾਹਿਬ ਇਹਨੂੰ ਵੀ ਵੰਗਾ ਪਾਉਣ ਦੀ ਲੋੜ ਨਹੀਂ, ਇਸ ਲਈ ਸੋਲਾਂ ਸਤਾਰਾਂ ਕਿਲੋ ਹੁਣ ਰੈਡੀ ਹੋਊਗਾ।
ਸੋਲਾਂ ਸਤਾਰਾਂ ਕਿਲੋ।
ਹਾਂ, ਸਤਾਰਾਂ ਮਿਲ ਲੇ, ਸੋਲਾਂ ਮਿਲ ਲੇ, ਜਿਹੜਾ ਮਰਜ਼ੀ ਆਵੇ ਵੀਰ ਮੇਰਾ।
ਚਵਾਈ ਦੀ ਵੀ ਸਾਫ ਹੈ ਬਿਲਕੁਲ ਜੀ।
ਚਵਾਈ ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਹੋਊ ਵੈੜ ਦਾ।
ਠੀਕ ਆ ਜੀ, ਹਾਈਟ ਜਿਹੜੀ ਦੋਸਤੋ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ, ਮੋਟੇ ਡਾਬਾ, ਬਲੈਕ ਡਾਬਾ ਮੋਟੇ, ਠੀਕ ਆ।
ਦੂਜਾ ਸੂਆ ਜੋ ਇਹਦਾ ਵੀ। ਆਇਆ ਪੁੱਤ।
ਤੇ ਸੋਲਾਂ ਸਤਾਰਾਂ ਲੀਟਰ ਦੇ ਥੱਲੇ ਇਸ ਵਕਤ ਬੋਲਾ ਹੀ ਬੋਲਾ ਹੈ।
ਹਾਂਜੀ ਸੰਧੂ ਸਾਹਿਬ, ਹਾਂਜੀ ਦੂਜਾ ਜੀ ਦੂਜਾ ਸੂਆ ਗਰੰਟੀ ਨਾਲ ਦੂਜਾ ਹੋਊਗਾ।
ਤੀਜੇ ਦਿਨ ਦੀ ਸੂਈ ਆ, ਸੂਆ ਵੀ ਤੀਜਾ ਹੀ ਹੈ, ਸੂਆ ਵੀ ਤੀਜਾ। ਠੀਕ ਆ,
ਬਾਕੀ ਇਹ ਆ,
ਹਾਂ ਠੀਕ ਆ ਜੀ।
ਬਾਕੀ ਸੰਧੂ ਸਾਹਿਬ ਬਾਕੀ ਮੁੱਕ ਦੀ ਗੱਲ ਇਹ, ਚਵਾ ਵੱਛੀਆਂ ਨੂੰ ਬਹੁਤ ਚੰਗਾ ਲੱਗਾ।
ਲਓ ਵੀ ਬਾਕੀ ਥਣ ਬਹੁਤ ਵਧੀਆ, ਮੁੱਠੀ ਵਾਲਾ ਥਾਣਾ, ਠੀਕ ਆ ਜੀ।
ਮੈਂ ਨਾ ਭਾਵੇਂ ਜਿੱਦਾਂ ਮਰਜ਼ੀ ਥੱਲੇ ਤੱਕ ਬੈਠੇ ਰਹੋ ਕਰਮ ਵਾਲੀਆਂ ਦੇ।
ਹਾਂ ਸੋ ਵੰਡ ਵਿਰਲ ਵੇਖੋ ਮੇਰੇ ਭਰਾ, ਠੀਕ ਆ ਜੀ, ਗੈਪ ਸਪੇਸ ਚੰਗਾ, ਵੰਡ ਵਿਰਲ ਬਹੁਤ ਵਧੀਆ, ਠੀਕ ਆ ਜੀ।
ਹਾਂ ਹਾਂਜੀ
ਤੇ ਆਰਡਰ ਆਰਡਰ ਦੀ ਕੁਆਲਿਟੀ ਬਹੁਤ ਸੋਹਣੀ ਹੈ। ਵੈਸੇ ਹੁਣ ਸ਼ਾਮ ਦਾ ਟਾਈਮ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਈਏ ਭਰਾਵਾਂ ਨੂੰ, ਕੋਈ ਪੰਜ ਸਾਢੇ ਕੁ ਪੰਜ ਵੱਜਣ ਡਏ ਹੁਣ ਸ਼ਾਮ ਦੇ।
ਬਾਕੀ ਸੰਧੂ ਸਾਹਿਬ ਦੁੱਧ ਦੋਵੇਂ ਵਹਿੜਾਂ ਵੀਹ ਵੀਹ ਕਿਲੋ ਤੋਂ ਬਾਹਰ ਭਰ ਦੇਣਗੀਆਂ ਸੇਵਾ ਦੇ ਨਾਲ।
ਹਾਂ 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 ਹਾਂ
ਹੁਣ ਜਿੰਨਾ ਮੌਜੂਦ ਆਪਾਂ ਓਨੇ ਦੀ ਗੱਲ ਕਰਨੀ ਆ।
ਹਾਂ ਹੂੰ ਹਾਂ ਆ ਬਾਹਰ ਹੱਥ ਤੋਂ ਫੇਰ ਕੇ ਗਗਨ ਦਿਖਾ ਦੇ ਵੀਰ, ਆ ਕਰੋ ਚੈੱਕ।
ਲਓ ਜੀ ਲਓ, ਜਿੱਦਾਂ ਮਰਜ਼ੀ, ਕੋਈ ਪੂਰ ਛੱਟਾ ਨਹੀਂ ਹੋਊਗਾ, ਕੋਈ ਥਣ ਵੱਧ ਘੱਟ ਨਹੀਂ ਹੋਊ ਕਰਮ ਵਾਲੀਆਂ ਦਾ।
ਹਾਂ ਲੈ ਵੀ ਗਗਨ, ਮੁੱਲ ਦੇ ਦਾਂਗੇ ਕਿੰਨੇ ਦੀ ਵੀਰ?
ਸੱਤਰ ਦੀ ਦੇ ਦਈਏ।
ਸੱਤਰ ਹਜ਼ਾਰ ਦੀ।
ਹਾਂਜੀ
ਬਾਕੀ ਇਧਰ ਬਹਿਣੀ ਵਾਲੇ ਪਾਸੇ ਕੋਈ ਥਣ ਮੇਰਾ ਵੀਰ ਵੇਖ ਲਓ ਚੰਗੀ ਤਸੱਲੀ ਨਾਲ, ਨਾੜ ਨੂੜ ਬੜੀ ਮੋਟੀ ਆ, ਰੱਸੇ ਵਰਗੀ।
ਮੈਂ ਨਾ ਬਹੁਤ ਜ਼ਿਆਦੀ ਚੰਗੀ ਵੱਛੀ ਸੰਧੂ ਸਾਹਿਬ,
ਆਹ ਦੇਖੋ, ਕੋਈ ਵੰਗਾ ਰੱਸੀ ਪਾਉਣੀ ਤੁਹਾਡੀ ਖੁਸ਼ੀ ਆ, ਨਹੀਂ ਤਾਂ ਲੋੜ ਨਹੀਂ ਹਨਾ।
ਮਤਲਬ ਹੀ ਕੋਈ ਨਹੀਂ ਆ, ਕੋਈ ਮਤਲਬ ਹੀ ਕੋਈ ਨਹੀਂ ਸੰਧੂ ਸਾਹਿਬ।
ਲੈ ਵੀ ਗਗਨ ਬੋਲ ਦੇ ਦਈਏ ਹਾਂ ਨਾ,
ਇਹ ਵੀ ਪੈਂਹਠ ਦੀ ਬਿਲਕੁਲ ਦੇਣੀ ਆ, ਹਾਂ ਤੇ ਨਾ ਹੀ ਬਿਲਕੁਲ ਕਸਰ ਕੱਢ ਕੇ ਵੱਛੀ ਦੇਣੀ ਆਪਾਂ।
ਕਸਰਾਂ ਕੁਸਰਾਂ ਕੱਢ ਕੇ। ਹਾਂ
ਪਤਾ ਕੀ ਇਹ ਚੋਂ ਮੁੜ ਕੇ ਕੋਈ ਛੋੜ ਛੱਪਾ ਹੀ ਹੋਣਾ ਵਾ, ਜਿਆਦੀ ਘਸਾਈ ਨਾ ਵੀਰ ਮੇਰਾ ਕੋਈ ਵੀ ਕਰੇ।
ਠੀਕ ਆ ਜੀ।
ਹਾਂਜੀ
ਲਓ ਵੀ ਇਹ ਦੋਸਤੋ ਰੇਟ ਆ, ਵਿੱਚੋਂ ਥੋੜੇ ਬਹੁਤੇ ਮਾਨਤਾਨ ਹੋਣਗੇ। ਇੱਧਰ ਇੱਕ ਵਹਿੜ ਤੁਹਾਨੂੰ ਦਿਖਾਉਣੇ ਆ, ਇਹ ਗੱਬਣ ਆ ਗਈ ਆਪਣੇ ਕੋਲ ਤੀਜੇ ਨੰਬਰ ਤੇ ਆ, ਗੱਬਣ ਵਹਿੜ ਆ ਵੱਡੇ ਕੱਦ ਦੇ ਵਿੱਚ ਆ।
ਸੰਧੂ ਸਾਹਿਬ, ਦੂਜਾ ਦੂਜਾ ਸੂਆ ਆ ਗਈ ਜੀ ਵੱਛੀ, ਬਹੁਤ ਚੰਗੀ ਵੱਛੀ ਆ, ਠੰਡੀ ਠਾਰ ਵਾ। ਹਾਂਜੀ
ਹੂੰ ਆ ਦੇਖੋ, ਠੀਕ ਆ, ਸੂਆ ਦੂਜਾ ਸੁੰਦੀ ਆ।
ਦੂਜਾ ਜੀ, ਦੂਜਾ ਗਰੰਟਰ ਦੂਜਾ ਹੋਊ,
ਠੀਕ ਆ, ਦਿਨ ਹਜੇ ਗਗਨ ਲੈ ਜੂ ਅੱਠ ਦਸ।
ਦਸ ਦਿਨ ਕੱਢਣੇ ਸੰਧੂ ਸਾਹਿਬ ਨੇ।
ਲਓ ਵੀ ਦਸ ਕੁ ਦਿਨ ਦੋਸਤੋ ਹਜੇ ਨਰਮ ਆ ਕਰਮ ਵਾਲੀ।
ਹਾਂਜੀ
ਆਰਡਰ ਲੇਵੇ ਦੀ ਸਾਫ ਸੁਥਰੀ ਆ, ਕੋਈ ਫੋੜ ਚਾਕ ਨਹੀਂ ਗੀ, ਲੰਬਾ ਥਾਣਾ ਬਿਲਕੁਲ ਮਈਆਂ ਨਾਲ ਦਾ, ਕੱਦ ਹਾਈਟ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ। ਬਾਕੀ ਝੋਲ ਝਾਲ ਥੱਲੇ ਖਲਾਰ ਲੇਵੇ ਦੀ ਗੱਲ ਕਰੀਏ, ਢਿੱਲ ਦੀ ਗੱਲ ਕਰੀਏ ਤੇ ਅੱਠਾਂ ਦਸਾਂ ਦਿਨਾਂ ਦੇ ਵਿੱਚ ਚੰਗੀ ਖਾਸੀ ਬਣ ਕੇ ਤਿਆਰ ਹੋ ਜਾਊਗੀ।
ਬਹੁਤ ਚੰਗੀ ਸੰਧੂ ਸਾਹਿਬ।
ਹਾਂ ਬਾਕੀ
ਬਾਕੀ ਇਹ ਸੰਧੂ ਸਾਹਿਬ ਇਹ ਦੋ ਵੱਛੀਆਂ ਆਪਣੇ ਤੋਂ ਪੱਚੀ ਪੱਚੀ ਕਿਲੋ ਵਾਲੀਆਂ ਵਾ, ਬਹੁਤ ਚੰਗੀਆਂ ਵਾ।
ਆ ਆ ਦੇਖੋ ਜੀ, ਬਾਕੀ ਬੂਥੀ ਬਾਥੀ ਡਿਜ਼ਾਈਨ ਡਿਜ਼ੂਨ ਬੜਾ।
ਮੈਂ ਕਿਹਾ ਬਹੁਤ ਜ਼ਿਆਦੀ ਆ, ਮਈਆਂ ਵਰਗੂ ਭਲੀ ਆ ਤੇ ਗਾਡਰ ਵਾ ਪੂਰੀ ਵੱਛੀ ਤੇ।
ਹਾਂ ਹਾਂ ਆ ਦੇਖੋ ਜੀ, ਲਓ ਜੀ ਬਿਲਕੁਲ ਇੱਕ ਸਾਰ ਪੱਧਰ ਲੇਵਾ, ਠੀਕ ਆ, ਉੱਪਰ ਰੂਗੀ ਲੇਵਾ ਹਜੇ ਕੋਈ ਅੱਠਾਂ ਦਸਾਂ ਦਿਨਾਂ ਦੇ ਵਿੱਚ ਕਰਮਾਂ ਦੀ ਟੱਪ ਲਾਊਗੀ ਥੱਲਿਓਂ, ਠੀਕ ਆ ਜੀ।
ਹਾਂਜੀ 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 ਸੰਧੂ ਸਾਹਿਬ ਬਹੁਤ ਜ਼ਿਆਦਾ ਵੱਛੀ ਨੇ ਖੁੱਲਣਾ ਜੀ।
ਤੇ ਬਾਕੀ ਮੇਰਾ ਭਰਾ ਹਾਲ ਦੀ ਘੜੀ ਆਪਾਂ ਗੱਭਣ ਦਿਖਾ ਰਹੇ ਆ, ਬੇਸ਼ੱਕ ਟਿੱਪ ਕੇ ਲੈ ਕੇ ਜਾਣਾ ਤੁਹਾਡੀ ਚਲੋ ਤਸੱਲੀ ਕਰਨਾ ਫਰਜ਼ ਆ, ਟਿੱਪ ਕੇ ਭਰਾ ਕੇ ਆਪਦੀ ਖੜੋ, ਠੀਕ ਆ ਜੀ।
ਹਾਂਜੀ ਹਾਂਜੀ ਬਸ ਜੀ ਬਸ, ਐ ਸ਼ਾਇਦ ਆ
ਟਿੱਪਣ ਵੀ ਐਨ ਸ਼ਹਿਦ ਹੀ ਆਉਂਦਾ ਹੋਊ ਹਨਾ ਜੀ। ਆ ਆ ਦਿਖਾ ਦੇ ਪੁੱਤ ਮਾੜਾ ਲੱਗ ਗਿਓ ਬਾਕੀ।
ਅਵੇ ਢਿੱਲਾਂ ਢੁੱਲਾਂ ਬੜੀਆਂ ਵੱਛੀ ਦੀਆਂ ਸੰਧੂ ਸਾਹਿਬ।
ਹਾਂ ਆ ਦਿਖਾ ਦਿਓ, ਠੀਕ ਆ। ਗਗਨ ਵੀਰੇ ਕੀ ਡਿਮਾਂਡ ਕੀ ਮੁੱਲ ਰਹੂਗਾ?
ਸੰਧੂ ਸਾਹਿਬ ਇਹ ਦੋਵਾਂ ਵੱਛੀਆਂ ਦਾ ਮੁੱਲ ਆਪਾਂ ਫੋਨ ਤੇ ਕਰਾਂਗੇ, ਇਹ ਨਾ ਕਿਸੇ ਨਾਲ ਗੱਲਬਾਤ ਚੱਲਣ ਦੀ ਆ, ਗਾਹਕ ਬਾਹਰ ਦੇ ਆ ਤੇ ਉਹ ਲੈਣ ਦੇ ਵੱਛੀਆਂ, ਉਹਨਾਂ ਨੂੰ ਜਾ ਕੇ ਤੁਹਾਨੂੰ ਪਤਾ ਫਿਰ ਵੇਚਣੀਆਂ ਹੁੰਦੀਆਂ ਵਾ।
ਹਾਂ ਹਾਂ ਹੂੰ ਮੁੱਲ ਫੋਨ ਤੇ ਆ, ਠੀਕ ਆ ਜੀ।
ਹਾਂਜੀ ਮੁੱਲ ਇਹਨਾਂ ਦੋਵਾਂ ਡੱਬੀਆਂ ਵੱਛੀਆਂ ਦੇ ਫੋਨ ਤੇ ਹੋਣਗੇ
ਆਹ ਵੈੜ ਵੀ ਜਿਹੜੀ ਦੱਸੋ ਮੁੱਲ ਫੋਨ ਤੇ ਆ, ਜਿਹੜੀ ਅੱਗੇ ਚੌਥੇ ਨੰਬਰ ਤੇ ਦਿਖਾਉਣੀ ਆ, ਇਹ ਵੀ ਮੁੱਲ ਫੋਨ ਤੇ ਹੋਊਗਾ, ਕੋਈ ਗੱਲਬਾਤ ਚੱਲਣ ਡਈ ਆ, ਵੇਰਵਾ ਲੈ ਲਿਆ ਜੇ ਕੱਲਾ ਤੁਸੀਂ ਫੋਨ ਤੇ ਗੱਲਬਾਤ ਕਰ ਲਿਆ ਜੇ ਵੀ ਰੇਟ ਇਹਦਾ ਕੀ ਆ ਹਨਾ।
ਤੇ ਐ ਵੱਛੀ ਦਾ ਮੁੱਲ ਫੋਨ ਤੇ ਹੀ ਹੋਊਗਾ। ਹਾਂਜੀ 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 ਹਾਂਜੀ
ਤੇ ਇੱਧਰ ਗਗਨ ਵੀਰੇ ਆਪਣੇ ਕੋਲ ਜਿਹੜੀ ਇਹ ਕਿੰਨਵੇਂ ਸੂਬੇ ਆ?
ਸੰਧੂ ਸਾਹਿਬ ਇਹਦਾ ਵੀ ਦੂਜਾ ਸੂਆ, ਬਹੁਤ ਚੰਗੀ ਵੱਛੀ ਆ, ਤੀਹ ਕਿਲੋ ਵਾਲੀ ਵੱਛੀ ਆ।
ਠੀਕ ਆ
ਵੱਛੀ ਨੇ ਦਸ ਦਿਨ ਵਾਲੇ ਬਾਰਾਂ ਕੱਢ ਜਾਣੇ ਆ।
ਠੀਕ ਆ, ਆਹ ਦੇਖੋ, ਹਾਂ ਦਿਖਾ ਦਿਓ।
ਬਹੁਤ ਠੰਡੀ ਠਾਰ ਕਰਮ ਵਾਲੀ ਆ ਵੱਛੀ। ਬਾਕੀ ਵੱਛੀ ਦੀ ਪਲੀ ਪਾਲਾ ਦੀ ਚਮਕ ਧਮਕ ਬਹੁਤ ਜ਼ਿਆਦੀ ਆ, ਠੰਡੀ ਆ ਜੀ, ਠੰਡੀ ਬਿਲਕੁਲ।
ਹੂੰ ਬਿਲਕੁਲ, ਆਹ ਦੇਖੋ ਜੀ, ਠੀਕ ਆ।
ਹਾਂਜੀ
ਸੂਆ ਕਿਵੇਂ ਦੂਜਾ?
ਦੂਜਾ ਜੀ ਦੂਜਾ, ਇਹ ਨਾ ਥੋੜੀ ਜਿਹੀ ਡਰਦੀ ਤਾਂ ਵਾ, ਇਹਨੂੰ ਝੱਬੂ ਨਹੀਂ ਪਿਆ, ਇਹ ਸੰਗਲ ਨਾ ਰਹੀ ਵੱਛੀ, ਉਹਦਾ ਕਰਕੇ ਤੇ ਕਰਦੀ ਆ।
ਠੀਕ ਆ ਠੀਕ ਆ। ਲਓ ਵੀ ਦੂਜਾ ਸੂਆ ਵੈੜ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਠੀਕ ਆ।
ਹਾਂਜੀ
ਸਮਾਂ ਇਹਦਾ ਵੀ ਮੈਨੂੰ ਲੱਗਦਾ ਵੀ ਅੱਠ ਦਸ ਕੁ ਦਿਨ ਹੀ ਆ।
ਦਸ ਦਿਨ ਇਹਦੇ ਪਏ ਜੀ, ਦਸ ਦਿਨ ਬਾਕੀ ਪਏ।
ਬਾਕੀ ਪਲੀ ਗੁਲੀ ਬੜੀ ਆ, ਪਲੀ ਸੰਭੀ ਕਰਮ ਵਾਲੀ ਪੂਰੀ ਆ, ਠੀਕ ਆ। ਆ ਦੇਖੋ, ਹਾਂ ਹਾਂ
ਇਹ ਨਾ ਵੱਛੀ ਘਰੋਂ ਨਹੀਂ ਕੱਢੀ, ਬਾਹਲੀ ਡਰਦੀ ਆ, ਇਹਨੂੰ ਮੋੜ ਲੈਨੇ ਉਧਰ ਨੂੰ ਫੇਰ ਡਰਨਾ ਇਹਨੇ।
ਆਇਆ ਨੂੰ ਤੋੜਦੇ ਆ ਜੇ, ਇੱਧਰ ਲਾ ਕੇ ਤੋੜਦੇ ਆ ਜੇ ਇੱਧਰ ਨੂੰ।
ਹਾਂਜੀ ਵੱਛੀ ਰਹੀ ਆ ਸੰਗਲ ਦੇ ਨਾਲ ਹੀ।
ਬਾਕੀ ਦੋਸਤੋ ਮੌਕੇ ਤੇ ਜਿਹੜੀ ਆਪਾਂ ਚੀਜ਼ ਦੇਖ ਰਹੇ ਹਾਂ ਤੁਹਾਨੂੰ ਉਹੀ ਦੱਸਾਂਗੇ। ਪਲੀ ਸੰਭੀ ਪੂਰੀ ਆ, ਗੋਲਾ ਗਾਲਾ ਬੜਾ ਵੱਛੀ ਦਾ।
ਮੈਂ ਥਣ ਬੜਾ ਵਧੀਆ ਲੱਗਾ ਸੰਧੂ ਸਾਹਿਬ।
ਹਾਂ ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾਉਣੇ ਆ। ਬਾਕੀ ਥਣ ਥੁਣ ਦੀ ਤੁਸੀਂ ਸਾਈਜ਼ ਜਿੰਨਾ ਗੈਪ ਸਪੇਸ ਆਹ ਦੇਖ ਲਓ ਮੇਰੇ ਵੀਰ, ਠੀਕ ਆ ਜੀ।
ਹਾਂਜੀ
ਵੱਛੀ ਦਸ ਕੁ ਦਿਨ ਸਾਂਭਣੀ ਪੈਣੀ ਭਰਾ ਨੂੰ ਕਿਸੇ ਨੂੰ।
ਮੈਂ ਨਾ ਸੰਧੂ ਸਾਹਿਬ ਹੀਰਾ ਵਾ ਜੀ,
ਫੇਸ ਦਿਖਾ ਦੇ ਇੱਕ ਵਾਰੀ ਫਿਰ, ਆਹ ਦੇਖੋ ਜੀ, ਠੀਕ ਆ ਜੀ।
ਜਿੱਦਾਂ ਮਰਜ਼ੀ ਹੱਥ ਫੇਰੀ ਜਾਓ, ਬੜੀ ਪਿਆਰੀ ਤੋਹਫਾ ਜੀ, ਤੋਹਫਾ ਏ।
ਬੂਥੀ ਬਾਥੀ ਸੋਹਣੀ ਆ, ਬਾਕੀ ਲੜਾ ਲੂੜਾ ਕਾਫੀ ਆ।
ਤੇ ਇਹ ਗਗਨ ਮੁੱਲ ਫੋਨ ਤੇ ਹੈ,
ਇਹਨਾਂ ਦੋਵਾਂ ਦੇ ਸੰਧੂ ਸਾਹਿਬ ਬਾਕੀ ਮੁੱਲ ਫੋਨ ਤੇ ਹੋਣਗੇ, ਆਪਾਂ ਵੀਰਾਂ ਭਰਾਵਾਂ ਤੋਂ ਮਾਫੀ ਚਾਹੁੰਦੇ ਇਸ ਗੱਲ ਦੀ।
ਠੀਕ ਆ ਜੀ, ਮੁੱਲ ਫੋਨ ਤੇ ਮੇਰਾ ਭਰਾ, ਠੀਕ ਆ ਜੀ।
ਹਾਂਜੀ
ਤੀਜਾ ਤੇ ਚੌਥਾ ਨੰਬਰ ਹੈ, ਇਹਦੇ ਬਾਰੇ ਵਿਸ਼ੇਸ਼ ਤੌਰ ਤੇ ਗੱਲਬਾਤ ਪੁੱਛ ਲਿਓ ਤੁਸੀਂ ਮੁੱਲ ਕੀ ਹੈਗਾ, ਠੀਕ ਆ।
ਹਾਂਜੀ।
ਤੇ ਇੱਧਰ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਆ, ਬਲੈਕ ਰੰਗ ਦੇ ਵਿੱਚ ਆ, ਇਹ ਤਿਆਰੀ ਵਾਲੀਆਂ ਦੋਵੇਂ ਹਨਾ।
ਬਹੁਤ ਸੰਧੂ ਸਾਹਿਬ ਜਰਸੀ ਦਾ ਕ੍ਰੋਸ ਆ, ਵੀਹ ਬਾਈ ਕਿਲੋ ਵੱਛੀ ਦੁੱਧ ਭਰ ਦੂਗੀ ਸੌਖਾ ਬਿਲਕੁਲ।
ਹਾਂ
ਸਵੇਰ ਨੂੰ ਦੋਵੇਂ ਵਹਿੜਾਂ ਸੂਈਆਂ ਹੋਣਗੀਆਂ ਕਾਲੀਆਂ ਇਹ।
ਲਓ ਵੀ ਵੀ ਜਦੋਂ ਤੱਕ ਆਪਣੇ ਭੈਣ ਭਰਾਵਾਂ ਦੇ ਸਨਮੁਖ ਚੀਜ਼ ਹੋਣੀ ਆ ਤੇ ਵਹਿੜਾਂ ਵੀ ਸੂਈਆਂ ਦੀ ਡਿਟੇਲ ਆਈ ਬਾਈ ਢਾਈ ਮਿਲੂਗੀ ਇਹਨਾਂ ਦੀ,
ਹਾਂਜੀ, ਮੈਂ ਨਾ ਉਦੋਂ ਨੂੰ ਸੂਈਆਂ ਹੋਣਗੀਆਂ। ਹਾਂ, ਬਹੁਤ ਚੰਗੀਆਂ ਠੰਡੀਆਂ ਠਾਰ ਵਹਿੜਾਂ, ਦੂਜਾ ਸੂਆ ਵੱਛੀ ਦਾ, ਬਹੁਤ ਪਿਆਰੀ ਵੱਛੀ।
ਠੀਕ ਆ ਵੀ। ਲਓ ਜੀ, ਦੂਜਾ ਸੂਆ ਵਹਿੜ ਤੁਹਾਨੂੰ ਦਿਖਾ ਰਹੇ ਆ ਆਪਾਂ, ਤਿਆਰੀ ਤੇ ਆ, ਠੀਕ ਆ ਜੀ।
ਹਾਂਜੀ,
ਤੇ ਅੱਜ ਤੇਈ ਤਰੀਕ ਆ ਤੇ ਕੱਲ ਨੂੰ ਮੇਰਾ ਭਰਾ ਜਦੋਂ ਨੂੰ ਤੁਸੀਂ ਡਿਟੇਲ ਪੁੱਛਣੀ ਤੇ ਗਗਨ ਨੇ ਕਹਿਣਾ ਵੀ ਵੱਛੀ ਜਾਂ ਬੱਚਾ ਆ ਗਿਆ ਜੀ।
ਬਸ ਜੀ ਬਸ।
ਆ ਲਾਗਿਓਂ ਦਿਖਾ ਦਿਓ ਇੱਕ ਵਾਰੀ ਲੇਵੇ ਚੱਡੇ ਦੀ।
ਆਜਾ
ਬਾਕੀ ਵੇਨ ਹਵਾਨੇ ਲੇਵੇ ਦੇ ਉੱਪਰ ਕਾਫੀ ਉੱਭਰ ਕੇ ਬਾਹਰ ਆਈਆਂ ਨੇ।
ਆਜਾ ਪੁੱਤ।
ਥਣ ਗੋਲ ਤਕਰੀਬਨ ਵੇਖੋਗੇ ਨੋਕ ਵਾਲਾ ਥਣ ਤੇ ਮੁੱਠੀ ਵਾਲਾ। ਬਾਕੀ ਕ੍ਰੋਸ ਬਰੀਡ ਆ, ਜਾਂ ਸਿਆਲ ਸਿਆਲ ਦਾ ਸਿਆਲ ਵਾਧਾ ਹੈਗਾ, ਗਰਮੀ ਦੇ ਵਿੱਚ ਵੀ ਵਾਧੇ ਵਾਲੀ ਸ਼ੈ ਆ।
ਹਾਂਜੀ, ਬਹੁਤ ਠੰਡੀ ਠਾਰ ਵਾ ਸੰਧੂ ਸਾਹਿਬ, ਕੋਈ ਗਰਮ ਨਹੀਂ ਵੱਛੀ ਮਾਸਾ ਵੀ ਕਰਮ ਵਾਲੀ।
ਆਹ ਦੇਖੋ ਜੀ, ਹਾਂ
ਆ ਜਾ ਪੁੱਤ ਬਾਹਰ ਆ ਜਾ।
ਕਰੋ ਚੈੱਕ, ਇਧਰੋਂ ਦਿਖਾ ਦਿਓ ਇੱਕ ਵਾਰੀ ਤਸੱਲੀ ਦੇ ਨਾਲ। ਬਾਕੀ ਬਹਿਣੀ ਇੱਕ ਬਹਿਣੀ ਵਾਲੇ ਪਾਸੇ ਪੂਰੀ ਤਸੱਲੀ ਦੇ ਨਾਲ ਕੈਮਰਾ ਮਾਰ ਕੇ ਦਿਖਾ ਰਹੇ ਆ, ਠੀਕ ਆ ਜੀ। ਇੱਕ ਸਾਰ ਬਿਲਕੁਲ ਪੱਧਰ ਲੇਵਾ, ਕੋਈ ਨਜਾਇਜ਼ ਭਲੂਣ ਭਲਾਣ ਨਹੀਂ ਹੈਗੀ ਚੱਡੇ ਦੇ ਉੱਪਰ।
ਨਾ ਜੀ ਨਾ, ਮਾਸਾ ਨਹੀਂ ਹੈਗੀ।
ਹਾਂ ਹਾਂ
ਚੱਲ ਉਹਨੂੰ ਪੁੱਤ।
ਠੀਕ ਆ ਜੀ। ਲਓ ਵੀ ਕਰੋ ਚੈੱਕ।
ਬਹੁਤ ਠੰਡੀ ਸੰਧੂ ਸਾਹਿਬ, ਕੋਈ ਉਹੋ ਜਿਹੀਆਂ ਨਹੀਂ ਕਰਮਾਂ ਵਾਲੀਆਂ।
ਲਓ ਵੀ ਇਹ ਹੱਥ ਉੱਤ ਫੇਰ ਕੇ ਚੰਗੀ ਤਸੱਲੀ ਨਾਲ ਤਾਂ ਹੀ ਪਸ਼ੂ ਦਿਖਾਈਦਾ, ਠੀਕ ਆ ਜੀ।
ਹਾਂ ਬਸ ਜੀ ਬਸ,
ਕਿਸੇ ਭਰਾ ਦੇ ਮਨ 'ਚ ਕੋਈ ਡਾਊਟ ਨਾ ਰਵੇ ਵੀ ਕੋਈ ਛਟਾਕਲ ਜਾਂ ਨਹੀਂ ਪਸ਼ੂ। ਲੈ ਵੀ ਇਹ ਗਗਨ ਮੁੱਲ ਦਾ ਬੋਲ ਵੀਰ
ਮੁੱਲ ਨਹੀਂ ਕਰਨਾ ਸੰਧੂ ਸਾਹਿਬ ਇਹਦਾ, ਪੈਂਹਠ ਚ ਛੋੜ ਛੱਪਾ ਹੀ ਕਰਨਾ ਆਪਾਂ।
ਪੈਂਹਠ ਹਜ਼ਾਰ ਦੇ ਵਿੱਚੋਂ।
ਹਾਂ, ਬਹੁਤ ਚੰਗੀ ਵੱਛੀ ਆ, ਭਲੀ ਪਲਾਤੀ ਵਹਿੜ ਆ।
ਲਓ ਜੀ, ਹਾਂ ਸੋ ਪੈਂਹਠ ਹਜ਼ਾਰ ਦੇ ਵਿੱਚੋਂ ਛੋੜ ਛੱਪਾ, ਠੀਕ ਆ। ਆ ਮਾਰੋ ਨਿਗਾਹ ਮੇਰੇ ਵੀਰ, ਠੀਕ ਆ ਜੀ।
ਹਾਂਜੀ,
ਸੋ ਬਹੁਤ ਵਧੀਆ ਲੇਵਾ, ਬੜਾ ਟਿਕਾਣੇ ਤੇ ਆ, ਪੈਂਹਠ ਹਜ਼ਾਰ ਦੇ ਵਿੱਚੋਂ ਛੋੜ ਛੱਪਾ, ਠੀਕ ਆ।
ਛੋੜ ਛੱਪਾ ਕਰ ਦਾਂਗੇ, ਹਜ਼ਾਰ ਛੱਡ ਦਾਂਗੇ, ਚੌਂਹਠ ਦੀ ਹਾਂ ਨਾ ਦੇਣੀ ਆ ਆਪਾਂ ਬਿਲਕੁਲ।
ਚਲੋ ਜੀ ਅੱਗੇ ਇਹ ਗਗਨ ਇਹਦਾ ਕੀ ਵੇਰਵਾ,
ਹਾਂਜੀ ਸੰਧੂ ਸਾਹਿਬ ਤੀਜਾ ਸੂਆ ਜੀ, ਬਿਲਕੁਲ ਰੈਡੀ, ਇਹ ਵੀ ਸਵੇਰ ਤੱਕ ਸੂਈ ਹੋਊਗੀ ਕਰਮਾਂ ਵਾਲੀ।
ਠੀਕ ਆ। ਲਓ ਜੀ ਦਿਖਾ ਦਿਓ ਚੰਗੀ ਤਸੱਲੀ ਦੇ ਨਾਲ, ਤੀਜਾ ਸੂਆ ਤੁਹਾਨੂੰ ਬਾਹਰ ਦਿਖਾ ਰਹੇ ਆ।
ਆਉਣਗੇ ਪੁੱਤ। ਹਾਂਜੀ,
ਤੇ ਇਹ ਗਗਨ ਬਾਕੀ ਥਣ ਥੁਣ ਲੇਵੇ ਦੀ ਕਿਵੇਂ ਆ?
ਬਹੁਤ ਚੰਗੀ ਸੰਧੂ ਸਾਹਿਬ।
ਅੱਛਾ
ਹਾਂਜੀ, ਬਸ ਪੁੱਤ ਬਸ, ਡਰਦੀ ਕਿਉਂ,
ਆਹ ਦੇਖੋ
ਕਿੱਥੇ ਜਾਣਾ? ਲੈ ਪੀ ਲਾ ਪਾਣੀ।
ਥੋੜੇ ਜਿਹੇ ਕਾਲੇ ਪੈਂਦੇ ਆ ਪਸ਼ੂ, ਕਿਹੜਾ ਨਵੀਂ ਥਾਂ ਤੇ ਆਇਆ ਹੁੰਦਾ ਕੋਈ ਜਾਨਵਰ।
ਸੰਧੂ ਸਾਹਿਬ ਇਹ ਇੱਕ ਇਹ ਵੈੜ ਤੇ ਇੱਕ ਡੱਬੀ ਵੈੜ ਨਾ ਕਦੀ ਘਰੋਂ ਨਹੀਂ ਨਿਕਲੀਆਂ, ਤੇ ਤਾਂ ਕਰਕੇ ਡਰਦੀਆਂ ਵੱਛੀਆਂ ਦੋਵੇਂ।
ਹਾਂ ਠੀਕ ਆ। ਬਾਕੀ ਗਗਨ ਤਿੱਪਣ ਚੌ ਥਣਾਂ ਦੀ ਪੂਰਾ ਨਿਆਰਾ ਇੱਕੋ ਜਿਹਾ ਹੀ।
ਇੱਕੋ ਜੀ ਇੱਕੋ ਜੀ ਸੰਧੂ ਸਾਹਿਬ, ਥਣਾਂ ਦੀ ਨਹੀਂ ਕੋਈ ਵੀ ਗੱਲ ਹੋਊਗੀ।
ਚਲੋ
ਹਾਂਜੀ, ਬਾਕੀ ਕੋਈ ਵੀਰ ਭਰਾ ਆ ਗਿਆ ਸਵੇਰ ਨੂੰ ਸੂਈ ਪਈਆਂ ਚਵਾ ਕੇ ਦੇਵਾਂਗੇ ਆਪਾਂ।
ਬਿਲਕੁਲ।
ਹਾਂਜੀ,
ਲਓ ਵੀ ਕੋਈ ਜਿਹੜਾ ਦੋਸਤੋ ਓਹਲਾ ਰਹਿ ਨਹੀਂ ਜਾਣਾਗਾ।
ਬਸ ਜੀ ਬਸ,
ਬਾਕੀ ਤੁਹਾਨੂੰ ਪਹਿਲਾਂ ਹੀ ਆਪਾਂ ਜ਼ਿਕਰ ਕੀਤਾ ਵੀ ਕੱਲ ਤੱਕ ਅੱਜ ਸ਼ਾਮ ਦੀ ਰਾਤ ਕੋਈ ਸਵੇਰ ਸ਼ਾਮ ਕੱਢਣੀ ਇਹਨੇ ਕਰਮ ਵਾਲੀ ਨੇ,
ਸਵੇਰ ਤੱਕ ਸੰਧੂ ਸਾਹਿਬ ਇਹ ਕਾਲੀਆਂ ਵੱਛੀਆਂ ਦੋਵੇਂ ਸੂ ਪੈਣਗੀਆਂ।
ਠੀਕ ਆ ਜੀ, ਠੀਕ ਆ।
ਹਾਂਜੀ,
ਸੋ ਬਾਕੀ ਕੱਦ ਕੁੱਦ ਇਸ ਵੈੜ ਗਾਂ ਦਾ ਵੀ ਵੱਡਾ, ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ।
ਬਸ ਪੁੱਤ ਬਸ, ਹੌਲੀ ਹੌਲੀ ਚੱਲਣਾ।
ਥਣ ਥੁਣ ਤੁਸੀਂ ਦੇਖੋਗੇ ਤਕਰੀਬਨ ਹੱਥੀ ਮੁੱਠੀ ਵਾਲੇ ਚਾਰੇ ਥਾਣਾ, ਕੋਈ ਕੋੜ ਚਾਂਗ ਨਹੀਂ ਗੀ ਨਾਲ।
ਲੈ ਵੀ, ਲੈ ਵੀ, ਆ ਦਿਖਾ ਦਿਓ ਜੇ ਲੱਗ ਗਿਆ, ਠੀਕ ਆ। ਇਧਰੋਂ ਲੇਵਾ ਵਿਖਾ ਦਿਓ, ਠੀਕ ਆ। ਆ ਦੇਖੋ, ਠੀਕ ਆ ਵੀ। ਲੈ ਵੀ ਗਗਨ, ਮੁੱਲ
ਇਹਦਾ ਪਚਵੰਜਾ ਦੀ ਛੋਟ ਛੱਪਾ ਕਰ ਦਾਂਗੇ ਆਪਾਂ।
ਪਚਵੰਜਾ ਚ ਵੇਖ ਲਾ, ਕੋਈ ਇਰਾਦਾ ਹੋਰ ਤੇ ਨਹੀਂ ਬਣਦਾ ਪਿਆ ਜਾਇਜ਼ ਕਰਨ ਦਾ।
ਹਾਂਜੀ, ਚੁਰੰਜਾ ਹੀ ਦੇ ਦਾਂਗੇ, ਚੁਰੰਜਾ ਹੀ ਦੇ ਦਾਂਗੇ।
ਚੁਰੰਜਾ ਦੀ।
ਹਾਂ,
ਛੋਟਾ ਵੀ ਬੰਦਾ ਵੱਡਾ ਛੋਟਾ ਨਿੱਕੀਆਂ ਨਿੱਕੀਆਂ ਰੱਖੀਆਂ।
ਨਹੀਂ, ਛੋਟਾਂ ਬਹੁਤ ਚੰਗੀਆਂ ਵਾ, ਵੀਹ ਕਿਲੋ ਵਾਲੀ ਵੈੜ ਵਾ ਸੰਧੂ ਸਾਹਿਬ।
ਚਲੋ ਕਰਮ ਵਾਲੀ ਦਵੇ, ਇਹਨੇ ਬਾਈ ਪੱਚੀ ਚੌ ਚਵਾਵੇ ਕਰਮ ਵਾਲੀ ਕੇ।
ਆਹੋ, ਨਹੀਂ ਨਹੀਂ, ਬਹੁਤ ਚੰਗੀ ਵੈੜ, ਬਹੁਤ ਜ਼ਿਆਦੀ ਸਾਫ ਸੁਥਰੀ ਆ।
ਲਓ ਵੀ ਚੁਰੰਜਾ ਹਜ਼ਾਰ ਦੀ ਇਹ ਵੈੜ ਮਿਲੂਗੀ ਆਪਣੇ ਵੀਰਾਂ ਨੂੰ, ਚੁਰੰਜਾ ਹਜ਼ਾਰ ਦੀ।
ਹਾਂ, ਕੋਈ ਨਹੀਂ, ਛੋਟ ਛੱਪਾ ਹੋਰ ਕਰ ਦਾਂਗੇ, ਕੋਈ ਗੱਲ ਨਹੀਂ।
ਇੱਧਰ ਇੱਕ ਮੱਝ ਐਂਡ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਆ, ਸੂਈ ਆ ਵੀ,
ਸੂਈ ਸੰਧੂ ਸਾਹਿਬ ਪੰਜਾਂ ਸੱਤਾਂ ਦੀ ਸੂਈ ਆ, ਕੱਟੀ ਮਗਰੇ ਦੇ।
ਮਗਰ ਕੱਟੀ ਆ, ਪੰਜਾਂ ਸੱਤਾਂ ਦਿਨਾਂ ਦੇ, ਅੱਠ ਕਿਲੋ।
ਹਾਂਜੀ, ਇਹ ਤੋਂ ਅੱਠ ਕਿਲੋ ਹੁਣ ਦੁੱਧ ਹੋਊਗਾ।
ਲਓ ਜੀ, ਅੱਠ ਕਿਲੋ ਦੁੱਧ ਇਸ ਮੱਝ ਦੇ ਥੱਲੇ ਹੁਣ ਹਾਜ਼ਰ ਆ।
ਆਹੋ, ਅੱਠ ਹੋ ਜੇ, ਨੌ ਹੋ ਜੇ, ਇੰਨਾ ਹੋਊਗਾ। ਹਾਂਜੀ,
ਸੂਇਆਂ ਦੇ ਵਿੱਚ ਤੀਜਾ ਕਿ ਚੌਥਾ?
ਤੀਜਾ ਜੀ, ਤੀਜਾ। ਬਹੁਤ ਚੰਗੀ ਮੈਂ ਕਾਲੀ ਕੁਲੀ ਆ।
ਲਓ ਜੀ, ਤੀਜਾ ਸੂਆ ਇਹ ਮੱਝ ਮੇਰੇ ਵੀਰ ਮਾਰੋ ਨਿਗਾਹ, ਠੀਕ ਆ ਜੀ।
ਹਾਂਜੀ
ਪੰਜਾਂ ਛੇਆਂ ਦਿਨਾਂ ਦੀ ਸੂਈ ਆ, ਅੱਠ ਕਿਲੋ ਇਹਦੇ ਥੱਲੇ ਇਸ ਵਕਤ ਦੁੱਧ ਸਟਾਰਟਿੰਗ ਆ।
ਹਾਂਜੀ, ਕੱਟੀ ਮਗਰ ਜੋ।
ਆ ਮਗਰ ਬੱਚਾ ਦਿਖਾ ਦਿਆ ਜੀ, ਠੀਕ ਆ।
ਹਾਂਜੀ, ਆਵੇ ਆਲੇ
ਇਹ ਮਗਰ ਕੱਟਾ ਆ ਦੇਖੋ, ਇਹ ਮਗਰ ਕੱਟੀ ਆ।
ਉੱਠ ਪੁੱਤ।
ਆ ਚੱਕੋ, ਠੀਕ ਆ ਵੀਰੇ, ਤੋਰੋ ਜੀ। ਲਓ ਜੀ, ਕਰੋ ਚੈੱਕ, ਠੀਕ ਆ ਜੀ। ਅੱਠ ਕਿਲੋ ਇਹਦੇ ਥੱਲੇ ਹੁਣ ਸਟਾਰਟਿੰਗ ਆ, ਬੋਲੇ ਤੋਂ ਬਾਹਰ ਹੀ ਆਈ ਆ। ਅੱਠ ਕਿਲੋ ਦੁੱਧ ਤੋਂ ਸਟਾਰਟਿੰਗ ਆ।
ਅੱਠ ਹੋ ਜੇ, ਨੌ ਹੋ ਜੇ, ਐ ਹੋਊਗਾ ਸੰਧੂ ਸਾਹਿਬ।
ਚਵਾਈ ਚਬੂਈ ਫਿਰ ਇਹਨਾਂ ਅੱਖਾਂ ਬੰਦ ਕਰਕੇ ਕੋਈ ਲੈ ਜੇ।
ਚਵਾਈ ਆ ਮੈਂ ਨਾ ਮੋਗਾ ਗਾਂ ਵਰਗੂ ਭੋਲੀ।
ਚਲੋ ਵੀ,
ਹਾਂਜੀ, ਕੋਈ ਭੂਰ ਛੱਟਾ ਨਹੀਂ ਹੋਊ, ਕੋਈ ਥਣ ਵੱਧ ਘੱਟ ਨਹੀਂ ਹੋਊ ਕਰਮ ਵਾਲੀ ਦਾ।
ਹੂੰ
ਹਾਂਜੀ,
ਬਾਕੀ ਮੇਲ ਵੀ ਬੜੇ ਜਾਇਜ਼ ਰੇਟ ਦੇ ਵਿੱਚ ਜਾਣੀ ਆ, ਠੀਕ ਆ ਜੀ।
ਇਹ ਇਹਨੇ ਤੋਕੜ ਨਹੀਂ ਹੋਣੀ।
ਬੜਾ ਸੂਤਰ ਜਿਹਾ ਵਾਜਬ ਮੁੱਲ ਆ, ਠੀਕ ਆ। ਮਗਰ ਕੱਟੀ ਆ, ਚਲੋ ਪਲੱਸ ਪੁਆਇੰਟ ਆ, ਮਗਰ ਕੱਟੀ ਆ ਗਈ ਇਹਦੇ, ਠੀਕ ਆ ਜੀ। ਅੱਠ ਕਿਲੋ ਹੁਣ ਇਸ ਵਕਤ ਦੁੱਧ ਤੋਂ ਸਟਾਰਟਿੰਗ ਆ।
ਕਈ ਭਰਾ ਤੋਕੜ ਤਾਕੜ ਲੱਭਦੇ ਫਿਰਦੇ, ਉਹਨਾਂ ਨੂੰ ਤੇ ਚੰਗੀ ਆ ਸੰਧੂ ਸਾਹਿਬ। ਦਸ ਕਿਲੋ ਦੁੱਧ ਭਰੀ ਜਾਣਾ ਨੇ ਸੌਖਾ।
ਆਹ ਦਿਖਾ ਦਿਓ ਹੈਂ, ਬਿਲਕੁਲ ਸਿੰਗਲ ਹੱਡੀ, ਪਿੰਡਾ ਪਤਲਾ
ਦਸ ਕਿਲੋ ਵਾਲੀ ਮੈਂ ਆ, ਬਹੁਤ ਚੰਗੀ ਆ, ਦਸ ਕਿਲੋ ਦੁੱਧ ਭਰ ਦੂਗੀ ਸੌਖਾ।
ਆ। ਚਲੋ ਕਰਮ ਵਾਲੀ ਚਵਾਈ ਆ ਨਾ, ਜਿੰਨਾ ਖਾ ਲੂਗੀ ਉਹਨਾਂ ਹੀ ਚਵਾ ਦੂਗੀ, ਠੀਕ ਆ।
ਆ ਖਾਂਦੀ ਬੜਾ ਵਾ।
ਤੇ ਇਹ ਵੀਰ ਗਗਨ ਕੀ ਮੁੱਲ ਵਾਲੀ ਆ, ਦੇ ਦਾਂਗੇ ਕਿੰਨੇ ਦੀ?
ਬਹੱਤਰ ਦੀ ਦੇ ਦਈਏ।
ਬਹੱਤਰ ਦੀ,
ਹਾਂ, ਬਿਲਕੁਲ ਜਾਇਜ਼ ਹੀ ਆ।
ਸਾਰੇ ਕਾਂਟੇ ਮਾਟੇ ਜਾਂਦੇ ਕਰਕੇ ਸੱਤਰ ਹਜ਼ਾਰ ਦੀ।
ਸੱਤਰ ਦੀ ਦੇ ਦਈਏ, ਬਿਲਕੁਲ ਦੇ ਦਾਂਗੇ।
ਚੱਕੋ, ਸੋ ਸੱਤਰ ਹਜ਼ਾਰ ਦੀ ਇਹ ਮੱਝ ਮਿਲ ਜੂਗੀ ਆਪਣੇ ਭਰਾਵਾਂ ਨੂੰ, ਠੀਕ ਆ। ਤੇ ਇਹ ਅੱਜ ਨਗ ਆਪਾਂ ਤੁਹਾਨੂੰ ਸੱਤ ਦਿਖਾਏ ਆ, ਠੀਕ ਆ ਜੀ। ਚਾਰ ਵਹਿੜਾਂ ਗੱਬਣਾ, ਤਿੰਨ ਜਿਹੜੇ ਪਸ਼ੂ ਸੂਏ ਸਵਾਏ ਆ, ਦੋ ਵਹਿੜਾਂ ਇੱਕ ਮੱਝ ਦਿਖਾਤੀ ਐਂਡ ਦੇ ਵਿੱਚ।
ਹਾਂਜੀ ਹਾਂਜੀ,
ਹੋਰ ਗਗਨ ਵੀਰੇ ਕੋਈ ਗੱਲਬਾਤ?
ਵਧੀਆ ਜੀ, ਵਧੀਆ ਸੰਧੂ ਸਾਹਿਬ, ਠੀਕ ਠਾਕ।
ਠੀਕ ਆ। ਬਾਕੀ ਮਾਲ ਤਕਰੀਬਨ ਦੋ ਸੌ ਪੰਜ ਸੱਤ ਨਗ ਜਿਹੜੇ ਆ ਮੌਜੂਦ ਹੁੰਦੇ ਆ ਇਸ ਫਾਰਮ ਤੇ, ਜਦੋਂ ਮਰਜ਼ੀ ਤੁਸੀਂ ਵਿਜ਼ਿਟ ਕਰੋ ਨਾ।
ਹਾਂਜੀ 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 ਸੰਧੂ ਸਾਹਿਬ, ਬਾਕੀ ਬਾਰਾਂ ਚੌਦਾਂ ਵਹਿੜਾਂ ਹੈਗੀਆਂ ਸੀ ਅੱਜ। ਅੱਜ ਨਾ ਵਹਿੜਾਂ ਵਿੱਚੋਂ ਕੁਛ ਵੇਚ ਗਈਆਂ ਵਾ, ਨਹੀਂ ਤੇ ਪੌਣੀ ਚੌਦਾਂ ਪੰਦਰਾਂ ਦੀ ਪਾਉਣੀ ਸੀ।
ਠੀਕ ਆ, ਚਲੋ ਇਸੇ ਤਰ੍ਹਾਂ ਹੀ ਮਾਲ ਧੜਾ ਧੜ ਤੁਰਿਆ ਹੁੰਦਾ ਤੇ ਵਿਕੀ ਜਾਂਦਾ।
ਹਾਂਜੀ, ਮਾਲ ਵਾਧੂ, ਮਹਾਰਾਜ ਦਿੰਦਾ ਆਵਾਜ਼ ਮਾਰ ਮਾਰ, ਗੁਰੂ ਰਾਮਦਾਸ ਦੀ ਬੜੀ ਕਿਰਪਾ।
ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਬਾਕੀ ਮੇਰੇ ਭਰਾ, ਠੀਕ ਆ ਜੀ, ਪਿੰਡ ਢੋਟੀਆਂ ਵਿਜ਼ਿਟ ਕਰ ਲਿਆ ਜੇ। ਸੋ ਨੌਸ਼ਹਿਰੇ ਪੰਨੂਆਂ ਤੋਂ ਕੋਈ ਦੋ ਢਾਈ ਕਿਲੋਮੀਟਰ ਦੀ ਦੂਰੀ ਆ। ਤੇ ਇੱਕ ਗਗਨ ਵੀਰੇ ਨੰਬਰ ਆਪਦੇ ਕਰ ਦਈਏ।
ਅਠਾਸੀ ਚਾਰ ਪਝੱਤਰ ਜ਼ੀਰੋ ਤਿਹੱਤਰ ਸਤਾਨਵੇਂ।
ਠੀਕ ਆ,
ਬਾਕੀ ਸੰਧੂ ਸਾਹਿਬ, ਆਹ ਵੱਛੀਆਂ ਜਿਹੜੀਆਂ ਕਾਲੀਆਂ, ਇਹ ਸਵੇਰ ਤੱਕ ਦੋਵੇਂ ਸੂਈਆਂ ਹੋਣਗੀਆਂ ਕਰਮ ਵਾਲੀਆਂ।
ਠੀਕ ਆ।
ਬਾਕੀ ਥਣ ਥੋੜਾ ਚੰਗਾ ਲੱਗਾ ਸੀ।
ਤੇ ਮੈਨੂੰ ਪਤਾ ਲੱਗਾ ਕਿਤੇ ਪਾਸਿਓਂ ਦੇ ਸ਼ੇਅਰ ਸ਼ੁਰ ਚੰਗੇ ਆਉਂਦੇ, ਸੁਣਾ ਦੇ ਕੋਈ।
ਉਹ ਨਹੀਂ, ਸ਼ੇਰ ਮੈਨੂੰ ਕਿੱਥੇ ਆਉਂਦਾ।
ਚੰਗਾ ਦੋਸਤੋ, ਮਿਲਦੇ ਆ ਸਾਰੇ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।